ਤੇ ਜਨਮ ਤੇ ਮੌਤ ਦੇ ਸਰਟੀਫਿਕੇਟ ਨਹੀਂ ਬਣ ਰਹੇ, ਕੀ ਕਾਰਨ ਹੈ ਇਹਦਾ?
ਸਾਡੇ ਹਸਪੀਟਲ ਵਿੱਚ ਜਿਹੜੀ ਇੱਕ ਸਾਡੇ ਮੈਡਮ ਸੀਗੇ ਕਮਲ, ਜਿਹੜੀ ਇਸ ਨੂੰ ਡੀਲ ਕਰਦੇ ਸੀ ਪਿਛਲੇ ਚੌਦਾਂ ਸਾਲ ਤੋਂ, ਇਹ ਜਨਮ ਮੌਤ ਦੇ ਸਰਟੀਫਿਕੇਟ ਡੀਲ ਕਰ ਰਹੀ ਸੀਗੀ। ਉਹ ਪਿਛਲੇ ਮਹੀਨੇ ਕੁਝ ਆਪਣੇ ਕੰਮ ਕਰਕੇ ਛੁੱਟੀ ਲੈ ਗਈ ਸੀਗੀ ਤੇ ਛੁੱਟੀ ਉਹਦੀ ਜਿਹੜੀ ਛੁੱਟੀ ਦੌਰਾਨ ਇਸ ਤਰ੍ਹਾਂ ਸੀ ਕਿ ਜਿਹੜੇ ਜਿਹੜੇ ਸਰਟੀਫਿਕੇਟ ਬਣਦੇ ਆ, ਉਹਨਾਂ ਦਾ O T P, ਕਿਉਂਕਿ I D ਉਹਦੇ ਨਾਂ ਤੇ ਬਣੀ ਹੋਈ ਸੀ ਪਿਛਲੇ ਚੌਦਾਂ ਸਾਲ ਤੋਂ, ਉਹਦੇ ਫੋਨ ਤੇ O T P ਆਉਣਾ ਤੇ ਉਸ O T P ਕਰਕੇ ਸਰਟੀਫਿਕੇਟ ਜਨਰੇਟ ਹੁੰਦੇ ਸੀਗੇ। ਸੈਚਰਡੇ ਤੋਂ O T P ਦੇ ਰਹੀ ਸੀਗੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ।
ਹੂੰ।
ਹੁਣ ਚਾਰ ਪੰਜ ਦਿਨ ਤੋਂ O T P ਬੰਦ, ਸਵਿਚ ਫੋਨ ਸਵਿਚ ਆਫ ਆ ਰਿਹਾ ਤੇ ਹੁਣ ਉਸ ਕਰਕੇ ਸਾਡੇ ਸਾਰੇ ਕੰਮ, ਕਾਫੀ ਕੰਮ ਰੁਕ ਗਿਆ ਹੈ। ਅਸੀਂ ਉਹਦੇ ਘਰ ਵੀ ਇੱਕ ਭੇਜੇ ਸੀ ਆਪਣੇ ਇੱਕ ਪਠਾ- ਅ, ਬਟਾਲੇ ਘਰ ਉਹਦਾ, ਉਹਦੇ ਘਰ ਅਸੀਂ ਇੱਕ ਆਪਣਾ ਕਰਮਚਾਰੀ ਭੇਜਿਆ ਸੀਗਾ ਤੇ ਦੱਸਿਆ ਕਿ ਉਹ ਕਾਫੀ ਦੇਰ ਤੋਂ ਉਹਦਾ ਘਰ ਬੰਦ ਹੈ ਤੇ ਉਹ ਕਿਸੇ ਨੂੰ ਉਹਦੇ ਬਾਰੇ ਨਹੀਂ ਪਤਾ ਕਿ ਕੌਣ ਕਿੱਥੇ ਹੈ। ਕਾਫੀ ਕੋਈ ਦਸ ਪੰਦਰਾਂ ਦਿਨ ਤੋਂ ਘਰ ਦਾ ਬੰਦ ਬੰਦ ਪਿਆ ਸੀਗਾ।
ਕਿੰਨੇ ਦਿਨ ਦੀ ਛੁੱਟੀ ਲੈ ਕੇ ਗਏ ਸੀ ਉਹ?
ਉਹ ਛੁੱਟੀ ਤੇ ਲੈ ਗਈ ਸੀ ਸਾਡੇ ਕੋਲੋਂ ਅ, ਕੋਈ ਹਫ਼ਤੇ ਦਸ ਦਿਨ ਦੀ।
ਹੂੰ।
ਪਰ ਉਸ ਤੋਂ ਬਾਅਦ ਉਹ ਪਰ ਦਸ ਦਿਨ ਦੌਰਾਨ ਉਹ ਸਾਡੇ ਨਾਲ ਫੋਨ ਤੇ ਸਾਡੇ ਇੰਟਰੈਕਟ ਰਹੀ ਹੈ। ਉਹ ਸਾਨੂੰ O T P ਉਹਦੇ ਫੋਨ ਤੇ ਆਉਣਾ ਸੀਗਾ ਕਿਉਂਕਿ ਬੜਾ ਲੰਬਾ ਪ੍ਰੋਜੈਕਟ ਹੈ ਇਹ ਕਿ ਕਿਸੇ ਹੋਰ ਫੋਨ ਤੇ ਕਰਨਾ ਵਾਸਤੇ।
ਹੂੰ। ਹੂੰ।
ਤੇ ਪਰ ਪਿਛਲੇ ਚਾਰ ਪੰਜ ਦਾ ਫੋਨ ਹੀ ਤਾਂ ਬੰਦ ਆ ਰਿਹਾ, ਇਸ ਕਰਕੇ ਸਾਨੂੰ ਇਹ ਬੜੀ ਪ੍ਰੋਬਲਮ ਆ ਰਹੀ ਸੀਗੀ। ਫਿਰ ਅਸੀਂ ਡੀ ਸੀ ਸਾਹਿਬ ਆਫਿਸ ਦੀ ਗੱਲ ਕੀਤੀ ਹੈ ਕਿ ਸਾਨੂੰ ਉਹਨਾਂ ਕੀ ਕਿਸੇ ਇੱਕ ਹੋਰ EMPLOYEE ਨੂੰ ਅਸੀਂ ਭੇਜ ਉਹਦਾ O T P I D generate ਕਰਨੀ, ਪਰ ਟਾਈਮ ਥੋੜ੍ਹਾ ਟਾਈਮ ਲੱਗਦਾ ਉਹਦਾ।
ਹੂੰ।
ਅੱਜ ਅਸੀਂ EMPLOYEE ਨੂੰ ਭੇਜਤਾ ਉੱਥੇ ਡੀ ਸੀ ਸਾਹਿਬ ਕੋਲ, ਉਹਦੀ I D generate ਹੋਣ ਲੱਗੀ ਹੈ, ਜਿਹੜਾ ਕਿ ਇੱਕ ਦੋ ਦਿਨ ਚ ਆਪਾਂ ਕੰਮ ਸ਼ਾਇਦ ਦੁਬਾਰਾ ਸਟਾਰਟ ਹੋ ਜਾਏ।
ਤੇ ਇਹਨਾਂ ਦੀ ਛੁੱਟੀ ਖਤਮ ਹੋ ਚੁੱਕੀ ਹੈ?
ਛੁੱਟੀ ਤਾਂ ਕਾਫੀ ਦੇਰ ਖਤਮ ਹੋ ਚੁੱਕੀ ਹੈ। ਉਸ ਵਕਤ ਸਵਿਚ ਫੋਨ ਸਵਿਚ ਆਫ ਆ ਰਿਹਾ, ਕੋਈ ਇਨਫੋਰਮੇਸ਼ਨ ਨਹੀਂ, ਕੁਛ ਨਹੀਂ ਦੱਸਿਆ।
ਕਿੰਨਾ ਕੁ ਲੰਬਾ ਪ੍ਰੋਸੀਜਰ ਹੈ ਜਿਹੜਾ ਨਵਾਂ ਆਈਡੀ ਤਿਆਰ ਕਰਨੀ ਹੈ ਔਰ ਉਹਦੇ ਨਾਲ ਅਟੈਚਮੈਂਟ ਕਰਨੀ ਹੈ ਸਾਰੀ?
ਨਹੀਂ, ਉਹ ਅਸੀਂ ਆਈਡੀ ਅੱਜ ਅਸੀਂ ਆਪਣੇ ਭੇਜਤਾ ਤੇ ਆਈਡੀ ਸ਼ਾਇਦ ਕੱਲ੍ਹ ਤੱਕ ਆਈਡੀ ਸਟਾਰਟ ਹੋ ਜਾਏਗੀ।
ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ?
ਹਾਂ, ਕੰਮ ਵੀ ਸਟਾਰਟ ਕਰਾਂਗੇ।
ਠੀਕ ਹੈ।